ਨਮਸਕਾਰ ਦੋਸਤੋ, The Information ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤੇ ਫਾਜ਼ਿਲਕਾ ਤੋਂ ਨਿਕਲਦੇ ਸਾਰ ਹੀ ਪਿੰਡ ਪੈਂਦਾ ਰਾਮਪੁਰਾ, ਜਿੱਥੇ ਇਹ ਹੁਣੇ-ਹੁਣੇ ਇੱਕ ਘਟਨਾ ਸਾਹਮਣੇ ਆਈ ਹੈ। ਵਾਰਦਾਤ ਹੋਈ ਹੈ ਫਾਜ਼ਿਲਕਾ ਨਿਵਾਸੀ ਮਨੀਸ਼ ਕਸਰੀਜਾ ਦੇ ਨਾਲ, ਜੋ ਕਿ ਆਪਣੀ ਐਕਟਿਵਾ ਤੇ ਫਾਜ਼ਿਲਕਾ ਵਾਲੇ ਪਾਸੇ ਆ ਰਹੇ ਸੀਗੇ। ਪਿੱਛੋਂ ਆਏ ਝਪਟਮਾਰਾਂ ਨੇ ਉਹਨਾਂ ਦੇ ਕੁੜਤੇ ਦੀ ਜੇਬ ਚੋਂ ਪਰਸ ਅਤੇ ਹੋਰ ਸਮਾਨ ਝਪਟ ਮਾਰ ਕੇ ਲੈ ਗਏ ਤੇ ਨਾਲੇ ਹੀ ਕੁੜਤੇ ਦੀ ਜੇਬ ਵੀ ਪਾੜ ਗਏ ਨੇ, ਜਿੰਦੀਆਂ ਸਿੱਧੀਆਂ ਤਸਵੀਰਾਂ ਦੋਸਤੋ ਤੁਹਾਨੂੰ ਹੁਣੇ-ਹੁਣੇ ਦਿਖਾ ਰਹੇ ਹਾਂ।
ਲੈ ਗਈ, ਜੇਬ ਲਾਹ ਕੇ ਲੈ ਗਏ ਜੀ। ਇਹ ਵਾਰਦਾਤਾਂ ਜਿਹੜੀਆਂ ਕੁਝ ਦਿਨ ਪਹਿਲਾਂ ਵੀ ਹੋਈਆਂ ਸੀ। ਤੇ ਆਹ ਵੇਖ ਲਓ ਜੀ, ਜੇਬ ਲਾਹ ਕੇ ਲੈ ਗਏ ਨੇ, ਵਿੱਚ ਪਰਸ ਸੀ, ਪਰਸ ਦੇ ਵਿੱਚ ਡਾਕੂਮੈਂਟ ਤੇ ਨਾਲ ਅੱਠ ਨੌਂ ਹਜ਼ਾਰ ਰੁਪਏ ਸੀ।
ਗਿਆਰਾਂ ਅਕਤੂਬਰ ਦੀ ਇਹ ਸ਼ਾਮ ਨੂੰ ਸਾਢੇ ਅੱਠ ਵਜੇ ਦੇ ਲਗਭਗ ਦੀ ਘਟਨਾ ਹੈਗੀ ਹੈ, ਜਿੰਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਕਿਹਾ ਜੀ ਉਹਨਾਂ ਨੇ ਇੱਕੋ ਦਮ, ਪਰ ਮੈਂ ਆਵਾਜ਼ਾਂ ਮਾਰੀਆਂ, ਰੋਲਾ ਪਾਇਆ, ਪਰ ਸਮਝ ਨਹੀਂ ਆਈ ਜੀ। ਉਹ ਇੱਕੋ ਦਮ ਹੀ ਬਹੁਤ ਤੇਜ਼ ਭੱਜ ਗਿਆ, ਮੈਂ ਚੋਰ ਚੋਰ
ਸ਼ਹਿਰ 'ਚ ਇਹ ਹਾਲਾਤ ਨੇ।
ਕਿ ਜੇ ਪਤਾ ਲੱਗਿਆ ਕੋਈ ਕਿਹਦੀ ਹੁਲੀਆ ਕੀ ਸੀ, ਹੁਲੀਆ ਵਾਲੀ
ਅੱਜ ਸਵੇਰੇ ਹੀ ਗੁਰਦੁਆਰਾ ਸਾਹਿਬ ਦਾ ਮੰਜ਼ਰ ਤੁਸੀਂ ਦੇਖਿਆ, ਜਿੱਥੇ ਨੰਗੀਆਂ ਤਲਵਾਰਾਂ ਤੇ ਕਾਪਿਆਂ ਨਾਲ
ਭਾਈ ਸਾਹਿਬ, ਮੂੰਹ ਸਿਰ ਤੇ ਸਾਫੇ ਬੰਨੇ ਹੋਏ ਸੀਗੇ, ਬਹੁਤ ਤੇਜ਼ ਮੋਟਰਸਾਈਕਲ ਚਲਾਇਆ ਹੋਇਆ ਸੀ।
ਬਾਈਕ ਦਾ
ਬਾਈਕ ਨਹੀਂ ਆਈ, ਮੈਨੂੰ ਪਤਾ
ਦੋ ਧਿਰਾਂ 'ਚ ਲੜਾਈ ਹੋਈ ਹੈ।
ਨੰਬਰ ਵਗੈਰਾ ਨਹੀਂ ਲਿਖਿਆ ਸੀ?
ਲੱਗਾ ਹਨੇਰਾ ਸੀਗਾ। ਨਹੀਂ ਨਹੀਂ, ਨੰਬਰ ਨਹੀਂ ਹੈਗਾ ਸੀ ਉਹਦਾ।
ਮੌਕੇ ਤੇ ਕਸਰੀਜਾ ਜੀ ਨੇ ਕੀ ਕਿਹਾ, ਉਹ ਸੁਣਾਉਂਦੇ ਆ ਤੁਹਾਨੂੰ।
ਤੇ ਆਏ ਕਿਹੜੇ ਪਾਸੇ ਦੇ ਫਿਰ ਉਹ?
ਤੇ ਕਿਹਾ ਜੀ ਉਹਨਾਂ ਨੇ ਇੱਕੋ ਦਮ, ਪਰ ਮੈਂ ਆਵਾਜ਼ਾਂ ਮਾਰੀਆਂ, ਰੋਲਾ ਪਾਇਆ, ਪਰ ਸਮਝ ਨਹੀਂ ਆਈ ਜੀ।
ਹੂੰ
ਉਹ ਇੱਕੋ ਦਮ ਹੀ ਬਹੁਤ ਤੇਜ਼ ਭੱਜ ਗਿਆ, ਮੈਂ ਚੋਰ ਚੋਰ ਕਰਦਾ ਰਿਹਾ।
ਅੱਛਾ, ਕਿ ਕਿ ਜੇ ਪਤਾ ਲੱਗਿਆ ਕੋਈ ਕਿਹਦੀ ਹੁਲੀਆ ਕੀ ਸੀ, ਹੁਲੀਆ ਵਾਲੀ ਜਾਂ ਕੋਈ
ਭਾਈ ਸਾਹਿਬ, ਮੂੰਹ ਸਿਰ ਤੇ ਸਾਫੇ ਬੰਨੇ ਹੋਏ ਸੀਗੇ, ਬਹੁਤ ਤੇਜ਼ ਮੋਟਰਸਾਈਕਲ ਚਲਾਇਆ ਹੋਇਆ ਸੀ।
ਬਾਈਕ ਕਿਹੜਾ ਸੀਗਾ ਜੀ?
ਬਾਈਕ ਦਾ ਕੋਈ ਨੰਬਰ ਵਗੈਰਾ ਨਹੀਂ ਲਿਖਿਆ ਸੀ?
ਬਾਈਕ ਨਹੀਂ ਆਈ, ਮੈਨੂੰ ਪਤਾ ਲੱਗਿਆ ਹਨੇਰਾ ਸੀਗਾ। ਨਹੀਂ ਨਹੀਂ, ਨੰਬਰ ਨਹੀਂ ਹੈਗਾ ਸੀ ਉਹਦਾ।
ਅੱਛਾ, ਤੇ ਆਏ ਕਿਹੜੇ ਪਾਸੇ ਦੇ ਫਿਰ ਉਹ?
ਕਿ
ਤੇ ਇੱਧਰ ਹੀ ਆਏ ਨੇ ਜੀ, ਫਾਜ਼ਿਲਕਾ ਵਾਲੇ ਪਾਸੇ ਹੀ।
ਹੁਣ ਗਏ ਕਿਹੜੇ ਸਾਈਡ ਤੇ ਜੀ?
ਮੈਂ ਉਹਨਾਂ ਦਾ ਪਿੱਛਾ ਕਾਫੀ ਅੱਗਾ ਤੱਕ ਕੀਤਾ ਜੀ, ਪਰ ਨਹੀਂ ਉਹ ਲੱਗੇ ਜੀ। ਸ਼ਾਹ ਪੈਲਸ ਤੱਕ ਮੈਂ ਉਹਨਾਂ ਦਾ ਪਿੱਛਾ ਕੀਤਾ, ਬਹੁਤ ਤੇਜ਼ ਐਕਟਿਵਾ ਚਲਾ ਕੇ।
ਅੱਛਾ
ਮੈਂ ਆਪ ਫਿਰ ਗਿਰਨ ਦਾ ਖਤਰਾ, ਸ਼ਹਿਰ ਆ ਗਿਆ, ਟ੍ਰੈਫਿਕ ਆ ਗਿਆ, ਮੈਂ ਆਪ ਰੁਕ ਗਿਆ ਜੀ।
ਅੱਛਾ ਜੀ।
ਇਹ ਵਾਸਤੇ ਵਧੀਆ ਨਹੀਂ ਹੈਗੇ। ਆਪਣਾ ਸ਼ਹਿਰ ਫਾਜ਼ਿਲਕਾ ਸ਼ਾਂਤੀ ਰੁਪਈਆ ਸ਼ਹਿਰ ਮੰਨਦੇ ਸੀਗੇ, ਪਰ ਜੋ ਅੱਜ ਦੇ ਹਾਲਾਤ ਨੇ ਨਾ ਜੀ, ਬਹੁਤ ਮਾੜੇ ਨੇ। ਘਰੋਂ ਨਿਕਲਣਾ ਹੀ ਬਾਹਰ ਬਹੁਤ ਮਾੜਾ ਹੈ।
ਐ ਐ ਕਹਿ ਸਕਦੇ ਨਜ਼ਰ ਲੱਗ ਗਈ ਫਾਜ਼ਿਲਕਾ ਨੂੰ।
ਨਜ਼ਰ ਲੱਗੀ ਹੈ ਕਿ ਜੀ ਵਿੱਚ ਬਹੁਤ ਜ- ਗਲਤ ਹੋ ਰਿਹਾ ਕੰਮ।
ਹੂੰ ਅੱਛਾ ਜੀ।
ਹੋਰ ਭਾਈ ਸਾਹਿਬ
ਧੰਨਵਾਦ।
ਤਾਂ ਉਹਨਾਂ ਕੋਈ ਤੁਸੀਂ ਆਪਦੇ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਦਿੱਤੀ ਹੈ ਇਸ
ਜੀ, ਮੈਂ ਪੁਲਿਸ ਨੂੰ ਐਪਲੀਕੇਸ਼ਨ ਦੇਣਾ ਜੀ, ਤੇ ਦੇਖਦੇ ਹਾਂ ਕੀ ਕਰਦੀ ਹੈ ਪੁਲਿਸ, ਕਾਰਵਾਈ ਕੀ ਕਰਦੀ ਹੈ।
ਜੀ? ਕੋਈ ਸੰਸਥਾਵਾਂ ਨੂੰ ਨਾਲ ਲੈ ਕੇ ਕੋਈ ਐਸਐਸਪੀ ਸਾਹਿਬ ਨਾਲ ਮੁਲਾਕਾਤ ਵੀ ਕਰੋਗੇ?
ਭਾਈ ਸਾਹਿਬ, ਦੇਖਦੇ ਹਾਂ ਜੀ, ਕਰਾਂਗੇ। ਕੋਈ ਤੁਹਾਡੇ ਵਰਗੇ ਭਰਾ ਲੈ ਕੇ, ਕੋਈ ਸੰਸਥਾ ਤਿੰਨ ਚਾਰ ਨਾਲ ਜਿਨ੍ਹਾਂ ਨਾਲ ਜੁੜੇ ਹੋਏ ਆ, ਜਾ ਕੇ ਐਸਐਸਪੀ ਸਾਹਿਬ ਨੂੰ ਇਸ ਮੈਮੋਰੈਂਡਮ ਦੇਵਾਂਗੇ ਵੀ ਦੇਖੋ ਸ਼ਹਿਰ ਦਾ ਕੀ ਹਾਲਾਤ ਹੈ, ਕੋਈ ਪੀਸੀਆਰ ਨਹੀਂ, ਕੋਈ ਕੁਛ ਨਹੀਂ, ਐਵੇਂ ਕਾਗਜ਼ੀ ਦਾਅਵੇ ਨੇ, ਤੇ ਉਹਨਾਂ ਨੂੰ ਕੀਤਾ ਜਾਵੇ। ਆਹ ਸ਼ਰੇਆਮ ਦੇਖ ਲਓ ਜੀ, ਕੁਛ ਨਹੀਂ, ਮਤਲਬ ਇੱਕ ਮਿੰਟ ਦੇ ਵਿੱਚ, ਇੱਕ ਸੈਕਿੰਡ ਦੀ ਗੱਲ ਹੈ।
ਹੂੰ।